ਹਰ ਕੋਈ ਬੰਦਾ ਪੰਜਾਬ ਦਾ ਇਹ ਉਮੀਦ ਲਾ ਰਿਹਾ ਸੀ ਵੀ ਕਦੋਂ rajvir jawanda ਠੀਕ ਹੋਵੇ, ਕਦੋਂ ਠੀਕ ਹੋ ਕੇ ਆਪਣੇ ਘਰ ਦੇ ਵਿੱਚ ਆਵੇ, ਆਪਣੇ ਪਰਿਵਾਰ ਦੇ ਵਿੱਚ ਆਵੇ, ਕਿਉਂਕਿ rajvir jawanda ਨੇ ਲੋਕਾਂ ਦੇ ਦਿਲਾਂ ਉੱਤੇ ਇੱਕ ਵੱਖਰੀ ਛਾਪ ਛੱਡੀ ਹੋਈ ਆ। ਬੇਸ਼ੱਕ ਉਹ ਸਮਾਜਿਕ ਗੀਤ ਲਾ ਲਓ ਉਹਨਾਂ ਦੇ, ਉਹਨਾਂ ਦੀਆਂ ਚੰਗੀਆਂ ਫਿਲਮਾਂ ਲਾ ਲਓ, ਉਹਨਾਂ ਦਾ ਅੰਦਾਜ਼ ਤੇ ਬਾਕੀ ਉਹਨਾਂ ਰਹਿਣਾ ਸਹਿਣਾ ਕਿੱਦਾਂ ਹੈ ਨਾ, ਉਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ rajvir jawanda ਇੱਕ ਦਰਸ਼ਨੀ ਗੱਭਰੂ ਆ, ਜਿਹਨੂੰ ਹਰੇਕ ਬੰਦਾ ਦੇਖ ਕੇ ਖੁਸ਼ ਹੋ ਸਕਦਾ। ਪਰ ਦੋਸਤੋ, ਅੱਜ ਹਸਪਤਾਲ ਦੇ ਵਿੱਚ, fortis hospital ਦੇ ਵਿੱਚ ਇੱਕ ਜਿਹੜੀ ਬੁਲੇਟਿਨ ਜਾਰੀ ਹੋਈ ਆ ਰਾਜਵੀਰ ਜਵੰਦੇ ਦੀ ਸਿਹਤ ਨੂੰ ਲੈ ਕੇ, ਜਿਹੜੀ ਤੁਹਾਨੂੰ ਨਿਰਾਸ਼ ਕਰੂਗੀ, ਕਿਉਂਕਿ ਰਾਜਵੀਰ ਜਵੰਦੇ ਦਾ ਜਿਹੜਾ ਸਰੀਰ ਆ, ਸਰੀਰ ਦਾ ਹੋਰ ਕੋਈ ਵੀ ਅੰਗ ਜਿਹੜਾ ਹਿਲਜੁਲ ਨਹੀਂ ਕਰ ਰਿਹਾ। ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ 100% ਡੈੱਡ ਹੈ। ਉਸ ਨੂੰ ਜਿਹੜਾ ਵੈਂਟੀਲੇਟਰ ਤੇ ਪਾ ਕੇ ਸਿਰਫ ਇਕੱਲਾ ਸਾਹ ਦਵਾਇਆ ਜਾ ਰਿਹਾ ਤੇ ਉਹਦਾ ਜਿਹੜਾ ਦਿਲ ਹੀ ਧੜਕ ਰਿਹਾ, ਹੋਰ ਕੋਈ ਵੀ ਸਰੀਰ ਦਾ ਅੰਗ ਹੈ ਜਿਹੜਾ ਉਹ ਕੰਮ ਨਹੀਂ ਕਰ ਰਿਹਾ। ਰਾਜਵੀਰ ਜਵੰਦੇ ਦੀ ਇਸ ਹਾਲਤ ਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਚਾਹਣ ਵਾਲੇ ਸਾਰੇ ਲੋਕ ਜਿਹੜੇ ਫੈਨ ਨੇ ਉਹਨਾਂ ਦੇ, ਉਹ ਸਾਰੇ ਇਸ ਵੇਲੇ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਨੇ। rajvir jawanda ਨੂੰ ਲੈ ਕੇ ਡਾਕਟਰਾਂ ਨੇ ਕਿਹਾ ਕਿ ਹੁਣ ਉਹਨਾਂ ਨੂੰ ਬਚਾਉਣਾ ਇੱਕ ਚਮਤਕਾਰ ਹੈ, ਤੁਸੀਂ ਅਰਦਾਸਾਂ ਹੀ ਕਰੋ ਵੱਧ ਤੋਂ ਵੱਧ, ਇਸ ਤੋਂ ਉੱਪਰ ਕੁਝ ਵੀ ਨਹੀਂ। ਜੇ ਪ੍ਰਮਾਤਮਾ ਚਾਹਵੇਗਾ ਤਾਂ ਹੀ ਜਿਹੜਾ rajvir jawanda ਅੱਗੇ ਦੀ ਜ਼ਿੰਦਗੀ ਜਿਉ ਸਕਦਾ, ਨਹੀਂ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ। ਕਿਉਂਕਿ ਦੋਸਤੋ, ਜਿਹੜੀ ਮੈਡੀਕਲ ਰਿਪੋਰਟ ਅੱਜ rajvir jawanda ਦੀ ਆਈ ਆ, ਬੇਸ਼ੱਕ ਲੋਕ ਬੜੇ ਕਹੀ ਜਾਂਦੇ ਉਹ ਰਿਕਵਰ ਹੋ ਰਿਹਾ ਹੈ, ਉਹਨਾਂ ਦੀ ਹਾਰਟ ਬੀਟ ਠੀਕ ਆ ਜਾਂ ਉਹਨਾਂ ਦਾ ਬ੍ਰੇਨ ਕੰਮ ਕਰਨ ਲੱਗ ਗਿਆ, ਅੰਗ ਪੈਰ ਹਿੱਲਣ ਲੱਗ ਗਏ, ਇਹ ਸਾਰੀਆਂ ਅਫਵਾਹਾਂ ਝੂਠੀਆਂ ਨੇ। ਡਾਕਟਰਾਂ ਨੇ ਸਪਸ਼ਟ ਕਹਿ ਦਿੱਤਾ ਵੀ ਜਿਹੜਾ ਉਹਨਾਂ ਦਾ ਬ੍ਰੇਨ ਹੈ ਉਹ 100% ਡੈੱਡ ਹੋ ਗਿਆ, ਸਰੀਰ ਦਾ ਕੋਈ ਵੀ ਅੰਗ ਹੈ ਜਿਹੜਾ ਕੋਈ ਹਿਲਜੁਲ ਨਹੀਂ ਕਰ ਰਿਹਾ, ਸਿਰਫ ਉਹਨਾਂ ਦਾ ਹਾਰਟ ਹੈ ਜਿਹੜਾ ਹਾਰਟ ਬੀਟ ਚੱਲ ਰਹੀ ਹੈਗੀ, ਉਹ ਵੀ ਆਪਾਂ ਲਾ ਲਈ ਵੀ ਵੈਂਟੀਲੇਟਰ ਤੇ, ਕਿਉਂਕਿ ਵੈਂਟੀਲੇਟਰ ਜਿਹੜਾ ਸਾਹ ਦਵਾਉਣ ਵਾਸਤੇ ਹੀ ਹੁੰਦਾ। ਹੁਣ ਬੜੇ ਕੁਝ ਲੋਕ ਕਹਿ ਰਹੇ ਆ ਵੀ rajvir jawanda ਨੂੰ ਜਿਹੜਾ PGI ਲੈ ਕੇ ਜਾਣਾ ਸੀ, ਉੱਥੇ ਜ਼ਿਆਦਾ ਵਧੀਆ ਇਲਾਜ ਆ। ਤਾਂ ਦੋਸਤੋ, fortis hospital ਵੀ ਕੋਈ ਆਮ ਹਸਪਤਾਲ ਨਹੀਂ ਹੈਗਾ। ਬੜੇ ਲੋਕਾਂ ਦੀ ਇਹ ਰਾਏ ਵੀ ਹੈ PGI ਦੇ ਵਿੱਚ ਵਧੀਆ ਇਲਾਜ ਹੁੰਦਾ। ਰਾਜਵੀਰ ਜਵੰਦੇ ਦੀ ਹਾਲਤ ਨੂੰ ਲੈ ਕੇ fortis hospital ਵੀ ਜ਼ਿੰਮੇਵਾਰ ਨਹੀਂ ਹੈਗਾ, ਕਿਉਂਕਿ ਜਿਹੜੀ ਰਾਜਵੀਰ ਜਵੰਦੇ ਦੇ ਸੱਟ ਵੱਜੀ ਹੈ ਨਾ, ਉਹ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਵੱਜੀ ਆ। ਕਈ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਟੁੱਟ ਗਈ, ਬ੍ਰੇਨ ਹੈ ਜਿਹੜਾ ਉਹ ਡੈੱਡ ਹੋ ਗਿਆ ਤੇ ਨਾਲ ਹੀ ਜਿਹੜਾ ਗਲ ਦੇ ਮਣਕੇ ਨੇ ਉਹ ਟੁੱਟ ਗਏ। ਬਹੁਤ ਜ਼ਿਆਦਾ ਜਿਹੜੀ ਹਾਲਤ ਮਾੜੀ ਹੋਈ ਆ, ਬਹੁਤ ਜ਼ਿਆਦਾ ਆਪਾਂ ਭਿਆਨਕ ਐਕਸੀਡੈਂਟ ਕਹਿ ਦਈਏ ਜਿਹੜਾ rajvir ਜਵੰਦੇ ਦਾ ਹੋਇਆ। rajvir jawanda ਦੀ ਪਤਨੀ ਤੇ ਬਾਕੀ ਪਰਿਵਾਰ ਨੇ ਅਪੀਲ ਕੀਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਅਰਦਾਸਾਂ ਕਰੋ, ਅਰਦਾਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ, ਹੋ ਸਕਦਾ ਪਰਮਾਤਮਾ rajvir jawanda ਨੂੰ ਜਿਹੜਾ ਠੀਕ ਕਰ ਦੇ। ਜੇ ਆਪਾਂ ਮੈਡੀਕਲ ਦੇ ਤੌਰ ਤੇ ਦੇਖੀਏ, ਡਾਕਟਰਾਂ ਨੇ ਜਦੋਂ ਜਵਾਬ ਹੀ ਦੇ ਦਿੱਤਾ ਤਾਂ ਬਹੁਤ ਜ਼ਿਆਦਾ ਔਖਾ rajvir jawanda ਦਾ ਬਚਣਾ।
ਇੱਕ ਗੱਲ ਤੁਹਾਨੇ ਪਹਿਲਾਂ ਸੁਣੀ ਹੋਣੀ ਵੀ ਇੱਕ ਬੰਦੇ ਨੂੰ ਜਿਹੜਾ ਵੈਂਟੀਲੇਟਰ ਤੇ 14 ਸਾਲ ਪਾਈ ਰੱਖਿਆ, ਉਸ ਨੂੰ 14 ਸਾਲ ਹੀ ਜਿਹੜਾ ਸਾਹ ਮਿਲੀ ਗਿਆ, ਪਰ ਉਹ ਬਾਅਦ ਵਿੱਚ ਜਿਹੜਾ ਉਹ ਬੰਦਾ ਡੈੱਡ ਕਰਾਰ ਦਿੱਤਾ ਗਿਆ 14 ਸਾਲਾਂ ਦੇ ਬਾਅਦ। ਤਾਂ ਜਿੰਨਾ ਚਿਰ ਵੈਂਟੀਲੇਟਰ ਤੇ rajvir jawanda ਰਹੂਗਾ, ਓਨਾ ਟਾਈਮ ਆਸ ਹੈ ਵੀ ਠੀਕ ਹੋ ਸਕਦਾ ਹੈਗਾ, ਨਹੀਂ ਤਾਂ ਪਰਮਾਤਮਾ ਦੇ ਹੱਥ ਹੀ ਆ, ਕੋਈ ਚਮਤਕਾਰ ਹੀ ਹੋ ਸਕਦਾ। ਰਾਜਵੀਰ ਜਵੰਦੇ ਦਾ ਹਾਲ ਜਾਣਨ ਲਈ ਬੜੇ ਪੰਜਾਬੀ ਸਿੰਗਰ ਹਸਪਤਾਲ ਦੇ ਵਿੱਚ ਆ ਰਹੇ ਨੇ ਤੇ ਕੁਝ ਪੱਕੇ ਤੌਰ ਤੇ ਡਿਊਟੀਆਂ ਲਾ ਕੇ ਉੱਥੇ ਹੀ ਖੜੇ ਨੇ। ਉਹ ਸਿੰਗਰ ਜਿਵੇਂ ਆਪਾਂ ਗੱਲ ਕਰੀਏ ਕੁਲਵਿੰਦਰ ਬਿੱਲਾ, ਕਨਵਰ ਗਰੇਵਾਲ। ਦੋਸਤੋ, ਇਹ ਉਹ ਕਲਾਕਾਰ ਨੇ ਜਿਹੜੇ ਰਾਜਵੀਰ ਜਵੰਦੇ ਦੇ ਨਾਲ ਹੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤਿਆਰੀ ਕਰਦੇ ਹੁੰਦੇ ਸੀ। ਇਕੱਠੇ ਇਹਨਾਂ ਨੇ ਮਿਊਜ਼ਿਕ ਸਿੱਖਿਆ, ਇਕੱਠੇ ਗਾਇਕੀ ਦੀ ਸ਼ੁਰੂਆਤ ਕੀਤੀ, ਇਕੱਠੇ ਹੀ ਜਿਹੜੇ ਸਟਾਰ ਬਣੇ। ਤੇ ਹੁਣ ਜਦੋਂ rajvir jawanda ਤੇ ਇਹ ਸਮਾਂ ਤਾਂ ਕੁਲਵਿੰਦਰ ਬਿੱਲਾ ਤੇ ਕਨਵਰ ਗਰੇਵਾਲ ਬਹੁਤ ਜ਼ਿਆਦਾ ਜਿਹੜੇ ਭਾਵੁਕ ਵੀ ਨੇ ਇਸ ਵੇਲੇ। ਬਾਕੀ ਸਾਰਾ ਦਿਨ fortis hospital ਦੇ ਵਿੱਚ ਖੜ ਕੇ ਜਿਹੜਾ ਰਾਜਵੀਰ ਜਵੰਦੇ ਲਈ ਅਰਦਾਸ ਕਰ ਰਹੇ ਨੇ, ਤਾਂ ਤੁਸੀਂ ਵੀ ਅਰਦਾਸ ਜ਼ਰੂਰ ਕਰਿਓ ਵੀ rajvir jawanda ਜਿਹੜਾ ਠੀਕ ਹੋ ਜਾਵੇ।